ਅਸੀਂ ਅਕਸਰ ਦੇਖਿਆ ਕਿ ਜਦ ਮਾੜੇ ਅਨਸਰਾਂ ਦੇ ਵਿਰੁੱਧ ਕੋਈ ਆਵਾਜ਼ ਉਠਾਉਂਦਾ ਹੈ ਤਾਂ ਉਸ ਨੂੰ ਇਸ ਦਾ ਖਮਿਆਜ਼ਾ ਬਹੁਤ ਬੁਰਾ ਭੁਗਤਣਾ ਪੈਂਦਾ ਹੈ। ਅਜਿਹੇ ਦੇ ਵਿੱਚ ਇੱਕ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਇਹ ਘਟਨਾ ਹੂਬਹੂ ਵਾਪਰੀ, ਕਿਉਂਕਿ ਇੱਕ ਸ਼ਖਸ ਦੇ ਵੱਲੋਂ ਮਾੜੇ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਸੀ ਤਾਂ ਉਹਨਾਂ ਨੇ ਖਾਰ ਖਾਂਦੇ ਹੋਏ ਉਸ ਨੌਜਵਾਨ ਦੇ ਨਾਲ ਐਸੀ ਕਿੜ ਕੱਢੀ ਕਿ ਸ਼ਾਇਦ ਉਹ ਜ਼ਿੰਦਗੀ ਭਰ ਇਹ ਨਹੀਂ ਭੁੱਲੇਗਾ। ਦਰਅਸਲ ਅੰਮ੍ਰਿਤਸਰ ਦੇ ਪਿੰਡ ਚਾਟੀਵਿੰਡ ਇਲਾਕੇ ਦੇ ਵਿੱਚ ਇੱਕ ਪਾਠੀ ਸਿੰਘ ਨੂੰ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਨਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਨਸ਼ਾ ਵੇਚਣ ਵਾਲੇ ਤਸਕਰਾਂ ਦੇ ਵੱਲੋਂ ਪਾਠੀ ਸਿੰਘ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੀਸੀਟੀਵੀ ਵੀਡੀਓ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਿਆ। ਮੀਡੀਆ ਦੇ ਨਾਲ ਗੱਲਬਾਤ ਤੋਂ ਪਰ ਉਹਨਾਂ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਗੁਆਂਢ ਦੇ ਵਿੱਚ ਨਸ਼ੇ ਦਾ ਕਾਰੋਬਾਰ ਚੱਲਦਾ ਹੈ ਤੇ ਜਦੋਂ ਉਹ ਆਪਣੇ ਗੁਆਂਢੀਆਂ ਨੂੰ ਨਸ਼ੇ ਦੇ ਕਾਰੋਬਾਰ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਉਹਨਾਂ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਅਤੇ ਉਹਨਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਕਰ ਦਿੱਤਾ। ਉਹਨਾਂ ਦੱਸਿਆ ਕਿ ਉਹਨਾਂ ਦਾ ਲੜਕਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪਾਠੀ ਸਿੰਘ ਦੇ ਵਜੋਂ ਕੰਮ ਕਰਦਾ ਹੈ ਅਤੇ ਉਹ ਆਪਣੇ ਘਰ ਆ ਰਿਹਾ ਸੀ ਤਾਂ ਉਸ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ।
ਗਾਲ ਮੰਦਾ ਕੱਢਦੇ ਸਾਨੂੰ ਤੇ ਅਸੀਂ ਆਖਿਆ ਗਾਲ ਮੰਦਾ ਨਾ ਕੱਢੋ ਵੀ। ਪਹਿਲੋਂ ਵੀ ਇਹਨੂੰ ਮੁੰਡੇ ਨੂੰ ਘੇਰਿਆ ਸੀ ਉਹਨਾਂ, ਮੁੜ ਕੇ ਬਾਅਦ ਫੇਰ ਦੂਜਿਆਂ ਨੂੰ ਵੀ ਘੇਰ ਲਿਆ। ਉਹ ਚੱਲ ਗਏ ਹਸਪਤਾਲ ਤੇ ਮੁੜ ਕੇ ਇਹ ਮੁੰਡਾ ਆਇਆ ਡਿਊਟੀਓਂ ਤੇ ਮੈਨੂੰ ਕਹਿੰਦੇ ਵੀ ਚੱਲ, ਫੋਨ ਕਰੀ ਜਾਂਦੇ, ਕਹਿੰਦੇ ਘਰ ਚੱਲ ਜਾਓ, ਘਰ ਚੱਲ ਜਾਓ। ਮੈਂ ਘਰ ਚੱਲ ਗਈ ਹਾਂ ਤੇ ਝਾਤੀਆਂ ਮਾਰੀ ਜਾਂਦੇ। ਜੇ ਅਸੀਂ ਅੰਦਰ ਚੱਲ ਗਏ ਤਾਂ ਅੰਦਰੋਂ ਉੱਤੋਂ ਪੌੜੀ ਲਾ ਕੇ ਤੇ ਥੱਲੇ ਆ ਗਏ ਆ ਤੇ ਸਾਨੂੰ ਤੀਜੇ ਕਮਰੇ 'ਚ ਜਾ ਕੇ ਤੇ ਮੁੰਡੇ ਨੂੰ ਮਾਰਨ ਡਹਿ ਗਏ ਆ ਜੀ।
ਤੇ ਕਿੰਨੀ ਦੇਰ ਤੋਂ ਨਸ਼ਾ ਵੇਚਦੇ? ਤੁਹਾਡੇ ਵੱਲੋਂ ਕਿਹਨਾਂ ਤੋਂ ਵਿਰੋਧ ਕੀਤਾ ਜਾ ਰਿਹਾ?
ਬੜੇ ਸਮੇਂ ਤੋਂ ਵੇਚ ਰਿਹਾ।
ਬੋਲ ਕੇ ਦੱਸੋ ਨਾ।
ਬੜੇ ਸਾਲ ਤੋਂ, 5-6 ਸਾਲ ਹੋ ਗਏ ਉਹਨਾਂ ਨੂੰ ਵੇਚਦਿਆਂ ਨੂੰ।
ਤੇ ਕਿੰਨੀ ਵਾਰੀ ਲੜੇ ਤੁਹਾਡੇ ਨਾਲ?
ਬਹੁਤ ਵਾਰੀ ਲੜੇ।
ਤੇ ਆ ਹੁਣ ਇਸ ਵਾਰ ਕੀ ਹੋਇਆ?
ਇਹ ਵਾਰ ਇਹਨੇ ਬਾਹਰ ਇਹ ਮੁੰਡੇ ਦੇ ਗਲ ਪੈਂਦੇ ਹੈ ਇਸੇ ਨਿੱਕੇ ਦੇ ਹੀ।
ਹਾਂਜੀ।
ਹੈਂ, ਤੇ ਮੁੜ ਕੇ ਬਾਅਦ ਚ ਦੂਜੇ ਮੁੰਡੇ ਦੇ ਇਹਨੂੰ ਘਰ ਲੈ ਆਂਦਾ, ਮੁੜ ਕੇ ਦੂਜੇ ਮੁੰਡੇ ਨੂੰ ਇਹਨੂੰ ਸੱਟਾਂ ਸੁੱਟਾਂ ਲਾਤੀਆਂ, ਮੁੜ ਕੇ ਦੂਜੇ ਮੁੰਡੇ ਤੇ ਗਲ ਪੈ ਗਏ ਆ। ਅਸੀਂ ਘਰ ਨੂੰ ਆਉਣ ਡਏ ਹਾਏ ਤੇ ਉੱਥੇ ਕਿਰਪਾਨਾਂ ਲੈ ਕੇ ਦੋਵੇਂ ਜਾਣੇ ਖਲੋਤੇ, ਇੱਕ ਕੋਲ ਉਹ ਕਟਵਾ ਜਿਹਾ ਵਾ ਜਿਹੜਾ ਦੂਜਾ ਹੁੰਦਾ ਲੱਗਾ।
ਇਹਨਾਂ ਨੇ ਦਾਤਰ, ਪਿਸਤੌਲ, ਕਿਹਦੇ ਨਾਲ ਹਮਲਾ ਕੀਤਾ ਤੁਹਾਡੇ ਕੋਲ?
ਦਾਤਰਾਂ। ਦਾਤਰਾਂ।
ਤੇ ਗੋਲੀਆਂ ਵੀ ਚਲਾਈਆਂ ਉਹਨਾਂ ਨੇ?
ਹਾਂਜੀ, ਗੋਲੀਆਂ ਵੀ ਚਲਾਈਆਂ।
ਮੇਰਾ ਨਾਮ ਗੋਪਾਲ ਸਿੰਘ ਜੀ।
ਗੋਪਾਲ ਸਿੰਘ ਜੀ, ਕਿੱਥੋਂ ਦੇ ਵਾਸੀ ਜੇ ਤੇ ਕਿੱਥੇ ਡਿਊਟੀ ਕਰਦੇ ਜੇ?
ਪਿੰਡ ਮੇਰਾ ਚਾਟੀਵਿੰਡ ਅੰਮ੍ਰਿਤਸਰ, ਡਿਊਟੀ ਕਰਦਾ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਅਖੰਡ ਪਾਠੀ ਦੀ।
ਤੇ ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੋਇਆ, ਮੈਂ ਡਿਊਟੀ ਕਰਕੇ ਘਰੇ ਆਇਆ ਤੇ ਚਾਚੇ ਹੋਣਾ ਦੀ ਲੜਾਈ ਹੋਈ ਹੈ।
ਅੱਛਾ ਜੀ।
ਅਤੇ ਇਹਨਾਂ ਦੇ ਸੱਟਾਂ ਫੇਟਾਂ ਲੱਗੀਆਂ ਮੇਰੇ ਚਾਚੇ ਹੁਣਾਂ ਦੇ ਸਾਰਿਆਂ ਦੇ, ਅਤੇ ਉਹ ਹਸਪਤਾਲ ਐਡਮਿਟ ਸੀ। ਅਤੇ ਮੈਨੂੰ ਫੋਨ ਆਇਆ ਚਾਚੇ ਵੱਲੋਂ ਕਿ ਸਾਡੇ ਉੱਧਰ ਘਰ ਚੱਲ ਜਾ ਕਿ ਕੋਈ ਚੋਰੀ ਨਾ ਕਰਕੇ ਲੈ ਜੇ। ਅਤੇ ਮੈਂ ਉੱਧਰ ਜਾਣ ਡਿਆ, ਮੈਂ ਆਪਣੀ ਚਾਚੀ ਨੂੰ ਲੈ ਕੇ। ਜਦੋਂ ਅਸੀਂ ਆਪਣਾ ਜਿੰਦਰਾ ਖੋਲ੍ਹ ਕੇ ਅੰਦਰ ਵੜੇ ਹਾਂ ਅਤੇ 6 ਜਾਣੇ ਆਏ ਆ, ਬੂਹੇ ਤੋੜ ਕੇ ਅੰਦਰ ਆਣ ਕੇ ਸਾਨੂੰ ਦਾਤਰ ਮਾਰਨ ਲੱਗ ਪਏ ਆ। ਪਹਿਲਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਗੋਲੀ ਚੱਲੀ ਨਹੀਂ। ਫਿਰ ਜਿੰਨੇ ਵੀ ਦਾਤਰ ਉਹਨਾਂ ਮਾਰੇ, ਬਹੁਤ ਹੀ ਦਾਤਰ ਮਾਰੇ ਮੇਰੇ। ਦਾਤਰ ਮਾਰੇ, ਮੈਂ ਉਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਬਾਹਰ ਭੱਜਾਂ। ਬਾਹਰ ਆਣ ਕੇ ਮੈਂ ਡਿੱਗ ਗਿਆ। ਡਿੱਗਦਿਆਂ ਸਾਰ ਫਿਰ ਮੇਰੇ ਦਾਤਰ ਮਾਰਨ ਲੱਗ ਪਏ ਆ। ਫਿਰ ਉਹਨਾਂ ਮੇਰੀ ਵੀਡੀਓ ਬਣਾਈ ਆ, ਮੇਰੇ ਕੇਸ ਫੜ ਕੇ ਨਾਲ ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ। ਫਿਰ ਬਚਦਿਆਂ ਬਚਾਉਂਦਿਆਂ ਮੈਂ ਦੂਜੇ ਘਰੇ ਚਲ ਗਿਆ ਆਪਣੇ।
ਹਾਂਜੀ।
ਫਿਰ ਉੱਥੇ ਆਣ ਕੇ ਨਾ ਗੋਲੀ ਚਲਾਈ ਆ। ਗੋਲੀ ਚਲਾਈ ਆ ਅਤੇ ਉੱਥੇ ਆਣ ਕੇ ਫਿਰ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਅਤੇ ਮੈਨੂੰ ਮੇਰੇ ਘਰਦਿਆਂ ਨੇ ਅੰਦਰ ਵਾੜ ਲਿਆ।
ਇਹ ਕਾਰਨ ਕੀ ਰਿਹਾ ਸਾਰਾ, ਕਿਉਂ ਇਹ ਤੁਹਾਡੇ ਨਾਲ ਹਮਲਾ ਕੀਤਾ?
ਕਾਰਨ ਆ ਕਿ ਉਹ ਨਸ਼ਾ ਵੇਚਦੇ ਆ ਅਤੇ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਕਿ ਸਾਡੇ ਘਰ ਲਾਗੇ ਨਸ਼ਾ ਨਾ ਵੇਚੋ, ਅਤੇ ਉਹ ਜਾਣ ਬੁੱਝ ਕੇ ਸਾਡੇ ਘਰ ਲਾਗੇ ਨਸ਼ਾ ਵੇਚਦੇ ਆਣ ਕੇ। ਜਦੋਂ ਵੀ ਵਿਰੋਧ ਕਰਦੇ ਉਦੋਂ ਸਾਡੇ ਨਾਲ ਲੜਦੇ ਆ।
ਹੁਣ ਇਸ ਵਾਰ ਜਿਹੜੀ ਤੁਹਾਡੀ ਲੜਾਈ ਹੋਈ, ਜਦੋਂ ਤੁਸੀਂ ਵਿਰੋਧ ਕੀਤਾ ਤੇ ਤੁਹਾਡੇ ਪਰਿਵਾਰ 'ਚ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ?
ਮੇਰੇ ਚਾਚੇ ਦੇ ਮੁੰਡੇ ਦੇ ਤਿੰਨਾਂ ਜਾਣਿਆਂ ਦੇ ਸੱਟਾਂ ਲੱਗੀਆਂ, ਇੱਕ ਮੇਰੇ ਭਰਾ ਦੇ ਸੱਟ ਲੱਗੀ ਆ। ਚਾਚੇ ਦੇ ਮੂੰਹ 'ਤੇ ਵੀ ਗਰਾਰੀ ਮਾਰੀ ਆ ਅਤੇ ਮੇਰੇ ਬਹੁਤ ਹੀ ਜ਼ਿਆਦਾ ਉਹਨਾਂ ਦਾਤਰ ਮਾਰੇ।
ਹੁਣ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਆ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ, ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਜਿੰਨੇ ਮੇਰੇ ਦਾਤਰ ਮਾਰੇ ਆ, ਇਹ ਸਾਰਿਆਂ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਤਿੰਨਾਂ ਲੜਕੀਆਂ ਦਾ ਮੈਂ ਬਾਪ ਆ, ਨਿੱਕੇ ਨਿੱਕੇ ਮੇਰੇ ਬੱਚੇ ਆ, ਇਕੱਲਾ ਕਮਾਉਣ ਵਾਲਾ ਵਾਂ। ਮੈਨੂੰ ਇਹਨਾਂ ਫੱਟੜ ਕਰਕੇ ਸੁੱਟਤਾ, ਮਾਰਤਾ ਹਿਸਾਬ ਨਾਲ ਮੈਨੂੰ ਉਹਨਾਂ।
ਆਕਾਸ਼ਦੀਪ ਭਾਜੀ।
ਆਕਾਸ਼, ਕੀ ਸਾਰਾ ਮਾਮਲਾ ਵਾ?
ਭਾਜੀ, ਇਹ ਰੋਜ਼ ਸਾਨੂੰ ਲੰਘਣ ਨਹੀਂ ਦਿੰਦੇ ਕੰਮਕਾਰ ਤੋਂ ਆ ਕੇ ਤਾਂ।
ਨਹੀਂ, ਕੌਣ ਹੈਗੇ ਨੇ, ਕਿਉਂ ਨਹੀਂ ਲੰਘਣ ਦਿੰਦੇ?
ਗਵਾਂਢੀ।
ਇਹ ਭਾਜੀ ਗੁਆਂਢੀ ਸਾਡੇ ਨਸ਼ਾ ਵੇਚਦੇ ਆ ਤੇ ਇਹਨਾਂ ਨੂੰ ਅਸੀਂ ਡੱਕਿਆ ਤੇ ਇਹ ਸਾਨੂੰ ਕਹਿੰਦੇ ਅਸੀਂ ਤੁਹਾਨੂੰ ਵੱਢ ਦੇਣਾ, 20 ਸਾਲ ਕੱਟਣੇ ਆ ਤੁਹਾਨੂੰ ਮਾਰ ਕੇ।
ਅੱਛਾ, ਤੇ ਕੀ ਨਾਂ ਕੀ ਉਹਨਾਂ ਦੇ ਤੁਹਾਡੇ ਕੋਲ?
ਹਾਂਜੀ। ਨਾ ਇੱਕ ਦਾ ਨਾਂ ਮਨਪ੍ਰੀਤ ਜੇ, ਇੱਕ ਦਾ ਨਾਂ ਸ਼ਮਸ਼ੇਰ ਸਿੰਘ ਜੇ, ਸ਼ੇਰਾ ਸ਼ੇਰਾ ਕਹਿੰਦੇ ਉਹਨੂੰ। ਇਹਨਾਂ ਨੇ ਬਹੁਤ ਅੱਤ ਚੁੱਕੀ ਭਾਜੀ।
ਐਤਕੀ ਕੀ ਹੋਇਆ, ਇਸ ਵਾਰ ਕੀ ਹੋਇਆ?
ਐਤਕੀ ਤਾਂ ਭਾਜੀ ਲੰਘਣ ਰਾਹ ਡੱਕਤੇ ਸੀ ਇਹ ਤੇ ਇਹ ਕਹਿੰਦੇ ਸੀ ਤੁਹਾਡੇ ਨਾਲ ਵੇਖਣਾ ਵਾ, ਤੈਨੂੰ ਮਾਰਨਾ, ਗੋਲੀ ਮਾਰ ਕੇ ਮਾਰ ਦੇਣਾ, 20 ਸਾਲ ਅਸੀਂ ਜੇਲ੍ਹ ਕੱਟ ਕੇ ਆਉਣੀ ਆ, ਇਹ ਕੁਝ ਦੱਸਦੇ ਕਹਿੰਦੇ ਜੀ।
ਕਿਹੜੀ ਕਿਹੜੀ ਚੀਜ਼ ਨਾਲ ਹਮਲਾ ਕੀਤਾ ਗਿਆ ਤੁਹਾਡੇ ਉੱਤੇ?
ਭਾਜੀ, ਇਹਨਾਂ ਗਰਾਰੀ ਨਾਲ ਕੀਤਾ ਤੇ ਕਿਰਪਾਨ ਨਾਲ। ਪਹਿਲੋਂ ਸਟਾਰਟਿੰਗ ਇਹਨਾਂ ਨੇ ਕਿਰਪਾਨਾਂ ਨਾਲ ਕੀਤਾ ਤੇ ਬਾਅਦ 'ਚ ਸਾਡਾ ਵੀਰ ਆਇਆ ਡਿਊਟੀਓਂ ਤੇ ਦਾਤਰਾਂ ਨਾਲ ਇਹਨਾਂ ਨੂੰ ਮਾਰਿਆ ਮੂਰਿਆ, ਟੱਕ ਟੁੱਕ ਲਾਏ ਆ।
ਗੋਲੀ ਵੀ ਚੱਲੀ ਉੱਥੇ?
ਗੋਲੀ ਵੀ ਚੱਲੀ ਆ ਭਾਜੀ। ਭਾਜੀ, ਇਹਨਾਂ ਨੂੰ ਗੋਲੀ ਮਾਰਦੇ ਲੱਗੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਪਿਸਟਲ ਫੜ ਲਿਆ ਗਾੜੀਓਂ ਤੇ ਉਹ ਲੌਕ ਹੋ ਗਿਆ। ਇਹਨਾਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਭਾਜੀ ਕਰਨ ਦੀ ਮਦਦ ਸਾਡੀ।
ਹੁਣ ਪੁਲਿਸ ਕੀ ਕਹਿੰਦੀ ਤੁਹਾਨੂੰ?
ਉੱਥੇ ਜਦੋਂ ਇਸ ਮਾਮਲੇ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਨੇ ਕੋਈ ਸਵਾਲ ਦਾ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ। SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।